ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤਿਆਰ ਹੋ ਕੇ ਤੇ ਨਿਕਲ ਗਏ ਸਰਾਂ ਦੇ ਵਿੱਚੋਂ।
ਇਹ ਆ ਜੀ ਸਰਾਂ, ਸਰਾਂ ਚ ਲੋਕੀ ਬੈਠੇ ਆ। ਚੱਲ ਵੀ ਹੈ
ਅੰਦਰ ਸਰੀਰ ਦੁਖਦਾ ਬੰਦਾ ਕੁੜੀਆ ਬੈਠੇ ਦਾ।
ਸਹੀ ਗੱਲ ਆ। ਅੰਦਰ ਬੰਦਾ ਕਿੰਨਾ ਕੁ ਚਿਰ ਬੈਠਾ ਰਵੇ? ਅੰਦਰ ਬੈਠਿਆਂ ਬੈਠਿਆਂ ਦੁਖਣਾ ਹੀ ਆ ਸਰੀਰ।
ਤੇ ਅੱਜ ਹੈਗੀ ਆ ਜੀ ਪੁੰਨਿਆ, ਤੇ ਪੁੰਨਿਆ ਦਾ ਕਰਕੇ ਬਹੁਤ ਜ਼ਿਆਦਾ ਰਸ਼, ਇੰਨਾ ਜ਼ਿਆਦਾ।
ਕਿੰਨਾ ਜ਼ਿਆਦਾ ਰਸ਼ ਆ।
ਬਾਬਿਆਂ ਨੇ ਉਹ ਲਾਈਨਾਂ ਵਾਸਤੇ ਬਣਾਏ ਆ ਗੋਲ ਕਤਾਰੇ ਜਿਹੇ ਦੇ, ਉਹਨਾਂ ਦੇ ਬਾਹਰ ਵੀ ਸੰਗਤ ਬਹੁਤ ਜ਼ਿਆਦਾ ਖੜ੍ਹੀ ਆ, ਇੱਧਰ ਵੀ ਬਹੁਤ ਜ਼ਿਆਦਾ ਸੰਗਤ ਆ।
ਬੱਲੇ ਬੱਲੇ ਬੱਲੇ।
ਅੰਦਰ ਬਾਬੇ ਜਾ ਕੇ ਕੈਮਰਾ ਚਲਾਉਣ ਨਹੀਂ ਦਿੰਦੇ, ਇਸ ਕਰਕੇ ਆਪਾਂ ਅੰਦਰ ਵੀਡੀਓ ਨਹੀਂ ਬਣਾਈ। ਆਹ ਦੇਖੋ ਲੰਗਰ ਹਾਲ ਦੇ ਬਾਹਰ ਕਿੰਨਾ ਰਸ਼ ਹੈ, ਬਹੁਤ ਜ਼ਿਆਦਾ ਰਸ਼ ਆ, ਬਹੁਤ ਜ਼ਿਆਦਾ। ਪੁੰਨਿਆ ਦਾ ਕਰਕੇ ਇੰਨਾ ਜ਼ਿਆਦਾ ਰਸ਼ ਸੀਗਾ ਨਾ, ਬੁਰੇ ਹਾਲ ਸੀ। ਮੈਂ ਕਹਿੰਦਾ ਧੰਨ ਨੇ ਲੋਕ ਜਿਹੜੇ ਪੁੰਨਿਆ ਵਾਲੇ ਦਿਨ ਮੱਥਾ ਟੇਕਦੇ ਆ, ਕਿਉਂਕਿ ਅਸੀਂ ਤਾਂ ਤੜਕੇ ਟੇਕ ਲਿਆ ਸੀ ਮੱਥਾ ਸਰਾਂ ਲਾਗੇ ਹੋਣ ਕਰਕੇ, ਅਤੇ ਬਾਅਦ 'ਚ ਤਾਂ ਬੁਰਾ ਹਾਲ ਆ। ਕਰੋ ਮਹਾਰਾਜ ਦੇ ਦਰਸ਼ਨ ਮੇਲੇ, ਕਰੋ ਦਰਸ਼ਨ ਬਾਬਾ ਜੀ ਦੇ। ਅੰਦਰ ਤੇ ਉਹ ਕੈਮਰਾ ਚਲਾਉਣ ਨਹੀਂ ਦਿੰਦੇ। ਰਸ਼ ਵੇਖੋ ਕਿੰਨਾ ਬੁਰਾ ਹਾਲ ਆ। ਮੈਂ ਕਹਿੰਦਾ ਮੈਂ ਕਹਿੰਦਾ ਲੋਕੀ ਧੰਨ ਆ, ਸ਼ਰਧਾ ਇੰਨੀ ਆ ਲੋਕਾਂ 'ਚ, ਬਾਬਾ ਸੁਣਦਾ ਵੀ ਆ ਫਿਰ। ਜੇ ਲੋਕਾਂ 'ਚ ਸ਼ਰਧਾ ਤੇ ਬਾਬਾ ਸੁਣਦਾ ਵੀ, ਤਾਂ ਹੀ ਲੋਕੀ ਆਉਂਦੇ ਆ। ਅਤੇ ਨਿਸ਼ਾਨ ਸਾਹਿਬ ਚੜ੍ਹਾ ਤਾ ਸੀ ਸਵੇਰੇ, ਅਤੇ ਉਦੋਂ ਆਪਾਂ ਵੀ ਮੱਥਾ ਟੇਕ ਲਿਆ ਸੀ।
ਆ ਤੇ ਕਿੰਨਾ ਰਸ਼ ਹੈ ਨਾ ਪੁੰਨਿਆ ਕਰਕੇ।
ਲੋਕ ਸਾਰੇ ਮੱਥਾ ਟੇਕ ਕੇ ਤੁਰ ਜਾਂਦੇ ਆ ਨਾ, ਮੱਥਾ ਟੇਕ ਕੇ ਲੋਕ ਤੁਰ ਜਾਂਦੇ ਆ।
ਹੈਂ ਆ
ਜੋੜਗੜ੍ਹ ਜੇ ਅੱਗੋਂ ਵੇਖਾਂਗੇ ਫੇਰ ਹੀ ਆ।
ਚਾਵਲਾਂ ਏ ਇੱਥੇ ਰਹਿ ਜਾਣੀਆਂ ਸਾਰੀਆਂ, ਬਾਬਿਆਂ ਨੇ ਟਰੱਕ ਭਰ ਭਰ ਸੁੱਟਣੇ ਪੈਣੇ।
ਆਏ ਹਾਏ ਨੇ।
ਹੋਲੀ ਵਾਹਵਾ ਖੇਡੀ ਲੋਕਾਂ ਨੇ।
ਬਾਕੀ ਆ ਥਾਂ ਨਾ।
ਹਾਂ, ਰਾਤੀ ਰਾਤੀ ਬਿਲਕੁਲ ਨਹੀਂ ਵੇਲ ਹੈਗਾ ਸੀ ਇੱਥੇ ਨਾ, ਬਿਲਕੁਲ ਵੇਲ ਨਹੀਂ ਹੈ, ਭਰਿਆ ਪਿਆ ਸੀ ਰਾਤੀ। ਹੁਣ ਤੇ ਖਾਲੀ ਹੈ ਨਾ, ਰਾਤੀ ਐਨ ਭਰਿਆ ਪਿਆ ਸੀ।
ਹੁਣ ਅਸੀਂ ਚੱਲੇ ਹਾਂ ਜਿੱਥੇ ਸਾਡਾ ਲੱਗਾ ਆ ਟਰੱਕ, ਤੇ ਰਸ਼ ਰਾਤੀ ਬਹੁਤ ਜ਼ਿਆਦਾ ਸੀਗਾ ਤੇ ਹੁਣ ਪਰ ਬਹੁਤ ਘੱਟ ਆ, ਹੁਣ ਤੇ ਰਸ਼ ਬਹੁਤ ਘੱਟ ਆ।
ਹੁਣ ਤੇ ਬੜਾ ਰਸ਼ ਘਟ ਗਿਆ ਵਾ।
ਹੁਣ ਨਹੀਂ ਰਸ਼ ਹੈਗਾ, ਮਤਲਬ ਬਹੁਤ ਨੋਰਮਲ ਜਿਹਾ ਰਸ਼ ਆ।
ਹਾਂ, ਲੋਕੀ ਹੁਣ ਉੱਧਰ ਅਨੰਦਪੁਰ ਸਾਹਿਬ ਨੂੰ ਤੁਰੇ ਜਾਂਦੇ ਨਾ ਲੋਕੀ ਇੱਥੋਂ ਹੋਲੇ ਮਹੱਲੇ ਕਰਕੇ ਕੱਲ ਨੂੰ।
ਰਾਤੀ ਤੇ ਲੋਕੀ ਇੱਥੇ ਸਾਰੇ ਹੀ ਆਪੋ ਆਪਣੇ ਬਿਸਤਰੇ ਵਿਛਾ ਕੇ ਲੰਮੇ ਪਏ ਸੀਗੇ, ਕਿਉਂਕਿ ਅੱਜ ਪੁੰਨਿਆ ਸੀ ਤੇ ਰਾਤ ਨੂੰ ਫਿਰ ਸਵੇਰੇ ਤੜਕੇ ਨਿਸ਼ਾਨ ਸਾਹਿਬ ਚੜ੍ਹਦਾ। ਤੇ ਕਰੋ ਦਰਸ਼ਨ ਮੰਜੀ ਸਾਹਿਬ ਦੇ।
ਹੈਂ।
ਕੱਲ ਨੂੰ ਭਰ ਕੇ, ਹਾਂ ਭਰ ਕੇ ਆ ਜੀ। ਤੰਬੂ, ਤੰਬੂਆਂ 'ਚ ਵੀ ਸੰਗਤ ਰਹਿੰਦੀ ਆ ਬਹੁਤ ਜ਼ਿਆਦਾ। ਮਿਲ ਗਈ ਕਈ?
ਆ ਤੈਨੂੰ ਦਾ ਸਾਰੇ ਤੰਬੂ ਨੂੰ ਜਾਣਦੇ ਉਹ ਪਰਲੇ ਵੀ।
ਠੀਕ।
ਇਹ ਉੱਥੋਂ ਦੇ ਆ ਉਹ ਪਰ।
ਉਹ ਖੜੀ ਆਪਣੀ ਗੱਡੀ ਆ, ਆਪਣਾ ਖੜਾ ਟਰੱਕ ਤੇ ਆ ਖੜੀ ਆਪਣੀ ਗੱਡੀ। ਗੱਡੀ ਤੇ ਘੱਟਾ ਵਾਹਵਾ ਪੈ ਗਿਆ। ਮਾਰਦੇ ਆ ਕੱਪੜਾ ਕੁੱਪੜਾ ਇੱਥੇ ਵੀ। ਕੀ ਕਰਨ ਲੱਗੇ ਜੇ? ਆਈ ਲੋਕੀ ਨਾ ਇਹ ਨਹੀਂ ਵੇਂਹਦੇ ਕਿੱਥੇ ਬਾਹਰ ਬਹਿਣਾ, ਜਿੱਥੇ ਮਰਜ਼ੀ ਗੱਡੀਆਂ ਲਾਗੇ ਉਤਰਨ ਨੂੰ ਥਾਂ ਨਹੀਂ ਛੱਡਿਆ ਸਾਡੇ। ਤੇ ਹੁਣ ਅਸੀਂ ਉੱਥੇ ਮਿੱਟੀ ਮੁੱਟੀ ਪਾਉਣ ਲੱਗੇ ਆ। ਲਓ ਵੀ ਮਿੱਤਰੋ, ਆਪਾਂ ਆ ਗਏ ਆ ਟਰੱਕ 'ਚ। ਇਹ ਟਰੱਕ ਹੈ ਆਪਣਾ ਜਿਹ 'ਚ ਸੰਗਤ ਆਈ ਆ। ਘੈਂਟ ਹੈਗਾ ਪੂਰਾ। ਹੁਣ ਤੁਹਾਨੂੰ ਦਿਖਾਉਂਦੇ ਅੱਗੇ ਦਾ ਮਾਹੌਲ ਕੀ ਆ। ਅੱਗੇ ਦਾ ਮਾਹੌਲ ਕੁਛ ਇਸ ਤਰ੍ਹਾਂ ਦਾ, ਚਾਰੋਂ ਬੰਨੇ ਤੰਬੂ ਹੀ ਤੰਬੂ ਆ, ਨਹਾਉਣ ਵਾਲੀ ਖੂਹੀ, ਉਹ ਆਪਣੀ ਗੱਡੀ ਲੱਗੀ ਆ। ਉਹ ਸਾਹਮਣੇ ਗੁਰਦੁਆਰਾ ਬੇਰ ਸਾਹਿਬ।